ਅੱਜ ਸਾਡੀ ਸੰਸਥਾ ਮੁਕਤਸਰ ਵਿਕਾਸ ਮਿਸ਼ਨ ਨੇ ਜ਼ਿਲ੍ਹੇ ਦੇ traffic incharge D S P headquarter Shri Amandeep ji ਨਾਲ ਉਹਨਾਂ ਦੇ ਦਫ਼ਤਰ ਵਿੱਚ ਮੁਲਾਕਾਤ ਕੀਤੀ। ਮੁਲਾਕਾਤ ਦੌਰਾਨ ਇੱਕੋ ਇੱਕ ਮੁੱਦਾ ਸ਼ਹਿਰ ਦੀ ਟ੍ਰੈਫਿਕ ਵਿਵਸਥਾ ਨੂੰ ਹੋਰ ਵਧੀਆ ਢੰਗ ਨਾਲ ਚਲਾਉਣ ਬਾਰੇ ਸੀ। ਸਾਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਜ਼ਿਲ੍ਹੇ ਦੀ ਟ੍ਰੈਫਿਕ ਪੁਲਿਸ ਜ਼ਿਲ੍ਹੇ ਅੰਦਰ ਟ੍ਰੈਫਿਕ ਨੂੰ ਕੰਟਰੋਲ ਕਰਨ ਵਿੱਚ ਆਪਣੀ ਡਿਊਟੀ ਪੂਰੀ ਤਨਦੇਹੀ ਨਾਲ ਨਿਭਾ ਰਹੀ ਹੈ, ਪਰੰਤੂ ਫਿਰ ਵੀ ਕੁਝ ਸਾਡੇ ਲੋਕਾਂ ਵੱਲੋਂ, ਆਮ ਲੋਕਾਂ ਵੱਲੋਂ ਕੀਤੀ ਲਾਪਰਵਾਹੀ ਅਤੇ ਟ੍ਰੈਫਿਕ ਨਿਯਮਾਂ ਦੀ ਪਾਲਣਾ ਨਾ ਕਰਨ ਕਾਰਨ ਇਸ ਵਿਵਸਥਾ ਨੂੰ ਚੰਗੀ ਤਰ੍ਹਾਂ ਚਲਾਉਣ ਵਿੱਚ ਬੜੀ ਮੁਸ਼ਕਲ ਪੇਸ਼ ਆਉਂਦੀ ਹੈ। ਸਾਡੀ ਸੰਸਥਾ ਮੁਕਤਸਰ ਵਿਕਾਸ ਮਿਸ਼ਨ ਨੇ ਅੱਜ ਸਾਹਿਬ ਡੀਐਸਪੀ ਸਾਹਿਬ ਨੂੰ ਇੱਕ ਸੁਝਾਅ ਪੱਤਰ ਦਿੱਤਾ ਹੈ, ਜਿਸ ਵਿੱਚ ਇਹਨਾਂ ਨੂੰ ਬੇਨਤੀ ਕੀਤੀ ਗਈ ਹੈ ਕਿ ਦੀਵਾਲੀ ਦੇ ਤਿਉਹਾਰ ਲੰਘਣ ਤੋਂ ਬਾਅਦ ਸ਼ਹਿਰ ਨਿਵਾਸੀਆਂ ਦੀ ਇੱਕ ਵਿਸ਼ੇਸ਼ ਮੀਟਿੰਗ ਬੁਲਾਈ ਜਾਵੇ। ਇਸ ਮੀਟਿੰਗ ਵਿੱਚ ਵਪਾਰ ਮੰਡਲ, ਸਾਰੇ ਵਹੀਕਲਾਂ ਦੇ ਜੋ ਯੂਨੀਅਨਾਂ ਬਣੀਆਂ ਹੋਈਆਂ ਹਨ, ਆਟੋ ਰਿਕਸ਼ਾ ਯੂਨੀਅਨ ਅਤੇ ਸ਼ਹਿਰ ਦੀਆਂ ਐਨ ਜੀ ਓਜ਼ ਨਾਲ ਸਾਂਝੀ ਮੀਟਿੰਗ ਕੀਤੀ ਜਾਵੇ। ਲੋਕਾਂ ਨੂੰ ਟ੍ਰੈਫਿਕ ਦੇ ਨਿਯਮਾਂ ਬਾਰੇ ਸਮਝਾਇਆ ਜਾਵੇ ਅਤੇ ਉਹਨਾਂ ਨੂੰ ਇਸ 'ਤੇ ਅਮਲ ਕਰਨ ਲਈ ਪ੍ਰੇਰਿਤ ਕੀਤਾ ਜਾਵੇ। ਸ਼ਹਿਰ ਵਿੱਚ ਬਹੁਤ ਵੱਡੀ ਸਮੱਸਿਆ ਵਨ ਵੇ ਟ੍ਰੈਫਿਕ ਦੀ ਹੈ। ਇਸ ਵਿਵਸਥਾ ਨੂੰ ਵੀ ਲਾਗੂ ਕਰਨ ਲਈ ਉਪਰਾਲੇ ਕੀਤੇ ਜਾਣ। ਬਾਈਪਾਸ ਨੂੰ ਚਾਲੂ ਰੱਖਿਆ ਜਾਵੇ, ਕਿਉਂਕਿ ਜੋ ਨਰਮੇ ਦੇ ਸੀਜ਼ਨ ਵਿੱਚ, ਕਣਕ ਦੇ ਸੀਜ਼ਨ ਵਿੱਚ ਤੋਂ ਝੋਨੇ ਦੇ ਸੀਜ਼ਨ ਵਿੱਚ ਜੋ ਟਰਾਲੀਆਂ ਦਾਣਾ ਮੰਡੀ ਆਉਂਦੀਆਂ ਹਨ, ਤਾਂ ਉਹ ਸ਼ਹਿਰ ਵਿੱਚ ਦੀ ਜਾ ਕੇ ਆਉਂਦੀਆਂ ਹਨ। ਉਹਨਾਂ ਲਈ ਬਾਈਪਾਸ ਜ਼ਰੂਰੀ ਕੀਤਾ ਜਾਵੇ। ਇਸ ਤੋਂ ਇਲਾਵਾ ਸ਼ਹਿਰ ਅੰਦਰ ਹੈਵੀ ਵਹੀਕਲਾਂ ਦੀ ਪਾਬੰਦੀ, ਐਂਟਰੀ 'ਤੇ ਪਾਬੰਦੀ ਲਾਈ ਜਾਵੇ ਅਤੇ ਉਹਨਾਂ ਵਾਸਤੇ ਇੱਕ ਸਮਾਂ ਸੀਮਾ ਨਿਸ਼ਚਿਤ ਕੀਤਾ ਜਾਵੇ। ਡੀਐਸਪੀ ਸਾਹਿਬ ਨੇ ਸਾਡੀ ਗੱਲ ਬੜੇ ਧਿਆਨ ਨਾਲ ਸੁਣੀ ਅਤੇ ਵਿਸ਼ਵਾਸ ਦਿਵਾਇਆ ਕਿ ਤਿਉਹਾਰਾਂ ਦੇ ਦਿਨ ਲੰਘਣ ਤੋਂ ਬਾਅਦ ਇਸ ਵਿਸ਼ੇ ਸੰਬੰਧੀ ਸ਼ਹਿਰ ਨਿਵਾਸੀਆਂ ਦੀ ਇੱਕ ਵਿਸ਼ੇਸ਼ ਮੀਟਿੰਗ ਕੀਤੀ ਜਾਵੇਗੀ ਅਤੇ ਉਹਨਾਂ ਨੂੰ ਇਸ ਮਾਮਲੇ ਵੱਲ ਧਿਆਨ ਦੇ।
ਵਿਕਾਸ ਮਿਸ਼ਨ ਵੱਲੋਂ ਜਗਦੀਸ਼ ਢੋਸੀ ਜੀ ਤੇ ਉਹਨਾਂ ਦੇ ਨਾਲ ਦੇ ਸਾਰੇ ਸਾਥੀ ਮਿਲਣ ਆਏ ਨੇ ਤੇ ਉਹਨਾਂ ਨੇ ਸਾ ਟ੍ਰੈਫਿਕ ਪੁਲਿਸ ਦੀ ਸ਼ਲਾਘਾ ਕੀਤੀ ਤੇ ਕੁਝ ਹੋਰ ਸੁਝਾਅ ਦਿੱਤੇ ਨੇ, ਜਿਨ੍ਹਾਂ ਤੋਂ ਅਸੀਂ ਮੀਟਿੰਗ ਬੁਲਾ ਕੇ ਸਾਰੇ ਬ- ਅ, ਟੈਂਪੂ ਯੂਨੀਅਨ ਦੀ ਤੇ ਹੋਰ ਵਪਾਰ ਮੰਡਲਾਂ ਦੀ ਬੁਲਾ ਕੇ ਉਹਨਾਂ ਨੂੰ ਸਮਝਾਵਾਂਗੇ ਕਿ ਤਾਂ ਜੋ ਹੋਰ ਸੁਚਾਰੂ ਢੰਗ ਨਾਲ ਆਪਾਂ ਟ੍ਰੈਫਿਕ ਨੂੰ ਚਲਾ ਸਕੀਏ, ਤੇ ਉਹਨਾਂ ਨੂੰ ਰਿਕੁਐਸਟ ਕਰਾਂਗੇ ਕਿ ਜਿਹੜੇ ਟ੍ਰੈਫਿਕ ਦੇ ਰੂਲ ਰੈਗੂਲੇਸ਼ਨ ਹੈ, ਉਹਦੀ ਪਾਲਣਾ ਕਰਨ, ਤਾਂ ਜੋ ਉਹਨਾਂ ਕਰਕੇ ਕਿਸੇ ਹੋਰ ਆਮ ਰਾਹਗੀਰ ਨੂੰ ਕੋਈ ਪ੍ਰੋਬਲਮ ਨਾ ਆਵੇ। ਸਾਡੇ ਮਾਨਯੋਗ ਐਸਐਸਪੀ ਡਾਕਟਰ ਅਖਿਲ ਚੌਧਰੀ ਜੀ ਇਹ ਵੱਲੋਂ ਸਖਤ ਹਦਾਇਤ ਹੈ ਵੀ ਸਾ ਜੇ ਕੋਈ ਕਾਨੂੰਨ ਦੀ ਉਲੰਘਣਾ ਕਰਦਾ ਤਾਂ ਉਸ ਤੇ ਸਖਤ ਕਾਰਵਾਈ ਕੀਤੀ ਜਾਵੇ। ਕਿਸੇ ਦੇ ਕਰਕੇ ਆਮ ਪਬਲਿਕ ਨੂੰ ਤੇ ਜਾਂ ਆਉਣ ਵਾਲੇ ਰਾਹਗੀਰਾਂ ਨੂੰ ਕੋਈ ਪ੍ਰੋਬਲਮ ਨਾ ਆਵੇ। ਇਸ ਕਰਕੇ ਅਸੀਂ ਕੱਲ੍ਹ ਸਪੈਸ਼ਲੀ ਇੱਕ ਮੁਹਿੰਮ ਚਲਾਈ, ਉਹਦੇ ਥਰੂ ਸਾਰੇ ਦੁਕਾਨਦਾਰਾਂ ਨੂੰ, ਜਿਹੜੇ ਹਸਪੀਟਲ ਨੇ, ਡਾਕਟਰ ਸਾਹਿਬ ਨੂੰ ਸਮਝਾਇਆ ਤੇ ਉਹਨਾਂ ਨੇ ਸਾਰਿਆਂ ਨੇ ਸਾਡੇ ਨਾਲ ਬਹੁਤ ਕੋਆਪਰੇਟ ਕੀਤਾ ਤੇ ਸਾਰਿਆਂ ਨੇ ਅ- ਅੱਗੇ ਪਾਰਕਿੰਗ 'ਚ ਬਹੁਤ ਸੁਧਾਰ ਕੀਤਾ। ਉਹਨਾਂ ਕਿਹਾ ਵੀ ਅਸੀਂ ਪਾਰਕਿੰਗ ਸਾਈਡ ਤੇ ਕਰਾਵਾਂਗੇ। ਜਿੱਥੇ ਸੰਗਲ ਵਗੈਰਾ ਲੱਗੇ ਸੀ, ਉਹ ਦੋ ਦੋ ਫੁੱਟ ਉਹਨਾਂ ਨੇ ਪਿੱਛੇ ਕਰ ਲਏ ਨੇ ਤੇ ਉਹਨਾਂ ਅ, ਸਾਡੇ ਬਹੁਤ ਕੋਆਪਰੇਟ ਕੀਤਾ। ਅਸੀਂ ਇਸੇ ਤਰ੍ਹਾਂ ਅੱਗੇ ਨੂੰ ਕਰਦੇ ਰਹਾਂਗੇ ਤਾਂ ਜੋ ਅ, ਆਉਣ ਵਾਲੇ ਤਿਉਹਾਰਾਂ 'ਚ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਰੁਕਾਵਟ ਨਾ ਆਵੇ ਤੇ ਆਪਾਂ ਬੜੇ ਵਧੀਆ ਕੁਸ਼ਲ ਤਰੀਕੇ ਨਾਲ, ਖੁਸ਼ੀ ਨਾਲ ਤਿਉਹਾਰ ਮਨਾਉਂਦੇ ਰਹੀਏ। ਧੰਨਵਾਦ।